ਬੀਤੀ 25 ਜਨਵਰੀ ਨੂੰ ਥਾਣਾ ਕਬਰਵਾਲਾ ਵਿੱਚ ਪੈਂਦੇ ਪਿੰਡ ਕੱਟਿਆਂਵਾਲੀ ਦੇ ਕੋਲ ਨਹਿਰ ਦੇ ਵਿੱਚੋਂ ਇੱਕ ਔਰਤ ਦੀ ਜਿਹੜੀ ਲਾਸ਼ ਬਰਾਮਦ ਹੋਈ ਸੀ। ਪੁਲਿਸ ਨੇ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਪਰਚਾ ਦਰਜ ਕਰਕੇ ਉਹਨਾਂ ਦੀ ਜਿਹੜੀ ਭਾਲ ਜਿਹੜੀ ਉਹ ਸ਼ੁਰੂ ਕਰ ਦਿੱਤੀ ਸੀ। ਤਾਂ ਪੁਲਿਸ ਨੂੰ ਉਦੋਂ ਸਫਲਤਾ ਮਿਲੀ ਜਦੋਂ ਪੁਲਿਸ ਇਸ ਦੇ ਵਿੱਚ ਟੀਮਾਂ ਬਣਾ ਕੇ ਤਾਂ ਉਹਨਾਂ ਨੇ ਇਸ ਦੀ ਤਹਿਕੀਕਾਤ ਕੀਤੀ ਤਾਂ ਪਤਾ ਲੱਗਿਆ ਕਿ ਤਿੰਨ ਵਿਅਕਤੀ ਜਿਹੜੇ ਆ, ਉਹਨਾਂ ਨੇ ਇਸ ਗੱਲ ਨੂੰ ਲੈ ਕੇ ਇਸ ਔਰਤ ਦਾ ਜਿਹੜਾ ਕਤਲ ਕੀਤਾ ਸੀ ਕਿ ਉਹਦੇ ਨਾਲ ਇਹ ਤਿੰਨੇ ਜਣੇ ਸ਼ਰੀਰਕ ਸੰਬੰਧ ਬਣਾਉਣਾ ਚਾਹੁੰਦੇ ਸੀ ਤੇ ਉਹ ਔਰਤ ਇਹਨਾਂ ਨੂੰ ਰੋਕਦੀ ਸੀ। ਤਾਂ ਆਓ ਇਸ ਬਾਰੇ ਆਪਾਂ ਹੋਰ ਵਧੇਰੇ ਜਾਣਕਾਰੀ ਪ੍ਰਾਪਤ ਕਰਦੇ ਹਾਂ ਐਸਐਸਪੀ ਸ੍ਰੀ ਮੁਕਤਸਰ ਸਾਹਿਬ ਭਾਗੀਰਥ ਮੀਨਾ ਜੀ ਤੋਂ।
ਮੁਕਤਸਰ ਪੁਲਿਸ ਨੂੰ ਅੱਜ ਇੱਕ ਬਹੁਤ ਵੱਡੀ ਸਫਲਤਾ ਮਿਲੀ ਹੈ। ਇੱਕ ਬਲਾਈਂਡ ਮਰਡਰ ਕੇਸ ਨੂੰ ਸਾਡੀ ਸੀਆਈਏ ਮਲੋਟ ਔਰ ਐਸਐਚਓ ਕੱਬਰਵਾਲਾ ਔਰ ਡੀਐਸਪੀ ਲੰਬੀ ਫਤਿਹ ਸਿੰਘ ਬਰਾੜ ਕੀ ਟੀਮ ਨੇ ਦੋ ਮੁਲਜ਼ਮ ਇਸ ਬਲਾਈਂਡ ਮਰਡਰ ਕੇਸ ਕੇ ਫੜ ਕੇ ਔਰ ਉਹਨਾਂ ਨੂੰ ਅਰੈਸਟ ਕੀਤਾ ਹੈਗਾ। ਅੱਜ ਜੋ ਮੇਨ ਜੋ ਇਸ਼ੂ ਹੈਗਾ ਕਿ 25 ਜਨਵਰੀ 2024 ਨੂੰ ਕੱਟਿਆਵਾਲੀ ਪਿੰਡ ਦੇ ਨੇੜੇ ਇੱਕ ਡਰਾਈ ਕੈਨਾਲ ਹੈ, ਉਹਦੇ ਵਿੱਚੋਂ ਸਾਨੂੰ ਇੱਕ ਡੈੱਡ ਬੋਡੀ ਮਿਲੀ ਸੀ। ਉਸ ਨੂੰ ਅਸੀਂ ਕਬਜ਼ੇ 'ਤੇ ਲੈ ਕੇ ਔਰ ਅਨਨੋਨ ਲੋਕਾਂ ਦੇ ਖਿਲਾਫ ਮਰਡਰ ਕੇਸ ਕੀ ਐਫਆਈਆਰ ਰਜਿਸਟਰ ਕੀਤੀ ਸੀ। ਸਾਡੀ ਟੀਮ ਨੇ ਦਿਨ ਰਾਤ ਮਿਹਨਤ ਕਰਕੇ ਔਰ ਅੱਜ ਇਸਕੇ ਦੋ ਅਕਿਊਜ਼ ਫੜਨ ਦੇ ਵਿੱਚ ਅਸੀਂ ਸਫਲ ਵੀ ਹੈਗੇ। ਇੱਕ ਹੈਗਾ ਮਨ ਫਕੀਰ ਸਿੰਘ ਉਰਫ ਮਨੀ, ਇਹ ਉਸੀ ਪਿੰਡ ਦਾ ਰਹਿਣ ਵਾਲਾ ਹੈਗਾ ਕਟਿਆਵਾਲੀ ਕਾ। ਦੂਜਾ ਹੈਗਾ ਗੁਰਲਾਲ ਸਿੰਘ ਉਰਫ ਲਾਲੀ, ਇਹ ਖੂਈ ਖੇਰਾ ਫਾਜ਼ਿਲਕਾ ਤੋਂ ਬਿਲੋਂਗ ਕਰਦਾ ਹੈਗਾ। इसके खिलाफ पहले भी एक एक्साइज एक्ट का मुकदमा हैगा। दोनों जो अक्यूज है, उनकी एज अप्रोक्सीमेट 24-25 साल की हैगी। ਤੀਜਾ ਦੋਸ਼ੀ ਅਭੀ ਫੜਨਾ ਬਾਕੀ ਹੈਗਾ, ਗੁਰਕੀਰਤ ਸਿੰਘ, ਉਹ ਵੀ ਖੂਈ ਖੇਰਾ ਤੋਂ ਬਿਲੋਂਗ ਕਰਦਾ ਹੈਗਾ। ਵਾਰਦਾਤ ਦੇ ਵਿੱਚ ਯੂਜ਼ ਕੀਤਾ ਹੋਇਆ ਕਾਪਾ, ਆਇਰਨ ਪਾਈਪ ਔਰ ਜੋ ਪੱਥਰ ਅਸੀਂ ਰਿਕਵਰ ਕਰ ਲਿਆ ਹੈਗਾ। ਜੋ ਕਾਰਨ ਹੈਗਾ ਮਰਡਰ ਕਰਨੇ ਦਾ, ਉਹ ਇਹ ਹੈਗਾ ਕਿ ਜੋ ਇਹ ਅਕਿਊਜ਼ ਹੈਗੇ, ਉਹ ਜੋ ਡਿਸੀਜ਼ਡ ਲੇਡੀ ਸੀ, ਉਹਦੇ ਨਾਲ ਇਲਿਸਿਟ ਰਿਲੇਸ਼ਨ ਬਣਾਉਣਾ ਚਾਹੁੰਦੇ ਸੀ, ਲੇਕਿਨ ਉਹ ਲੇਡੀਜ਼ ਇਹਨਾਂ ਨੂੰ ਮਨਾ ਕਰਦੀ ਸੀ। तो ਇਸੀ ਵਜ੍ਹਾ ਰੰਜਿਸ਼ ਕਰਕੇ ਉਹ ਗੁੱਸੇ ਦੇ ਵਿੱਚ ਆ ਕੇ ਉਹਨਾਂ ਨੇ ਇਸ ਲੇਡੀ ਦਾ ਮਰਡਰ ਕੀਤਾ ਸੀ। तो ਇਹ ਸਾਡੀ ਸੀਆਈਏ ਮਲੋਟ ਔਰ ਜੋ ਕੱਬਰਵਾਲਾ ਪੁਲਿਸ ਕੀ ਬਹੁਤ ਵੱਡੀ ਕਾਮਯਾਬੀ ਹੈ।
ਸਰ, ਜਿਹੜੇ ਖੂਹੀ ਖੇੜਾ ਵਾਲੇ ਜਾਂ ਫਾਜ਼ਿਲਕਾ ਵਾਲੇ ਹੈਗੇ, ਉੱਥੇ ਆਉਣਾ ਜਾਣਾ ਸੀ ਇਹਨਾਂ ਦਾ ਜਾਂ ਕਿਸ ਤਰ੍ਹਾਂ ਹੈਗਾ, ਕੁਝ ਗਾਇਆ ਹੁਣ ਤੱਕ ਮੁੱਢਲੀ?
ਹਾਂਜੀ, ਜੋ ਤਿੰਨੋਂ ਹੈਗੇ ਅਕਿਊਜ਼, ਤਿੰਨੋਂ ਆਪਸ ਵਿੱਚ ਦੋਸਤ ਹੈਗੇ, ਤਾਂ ਉਹ ਆਣਾ ਜਾਣਾ ਸੀ ਪਹਿਲੇ ਵੀ ਉਹਨਾਂ ਦਾ ਉਸ ਪਿੰਡ ਦੇ ਵਿੱਚ।
ਉਹ ਕੋਈ ਇਹਨਾਂ ਦਾ ਉਹਦੇ ਤੋਂ ਇਲਾਵਾ ਕਿਸੇ ਹੋਰ ਤੇ ਤਾਂ ਨਹੀਂ ਕੋਈ ਮਾਮਲਾ ਦਰਜ ਕੋਈ ਇਸ
नहीं, अभी तक गुरलाल के खिलाफ ही एक एक्साइज एक्ट का 2020 का मुकदमा दर्ज हैगा, ਜੋ ਲੰਬੀ ਥਾਣੇ ਦਾ ਹੈਗਾ ਸਾਡੇ ਡਿਸਟ੍ਰਿਕਟ।